ਜਤਿੰਦਰਪਾਲ ਸਿੰਘ ਹੀ ਬੋਲ ਰਹੇ ਹੋ ਨਾ ਅੰਬਾਲਾ ਤੋਂ?
ਹਾਂ ਹਾਂ ਸਰ, ਮੈਂ ਬੋਲ ਰਿਹਾ, ਸੁਖਵੀਰ ਸਿੰਘ ਜੀ ਬੋਲ ਰਹੇ ਹੋ ਤੁਸੀਂ?
ਤੁਹਾ ਹਾਂ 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 ਬਿਲਕੁਲ। ਅੱਛਾ, ਜਿਹੜੀ ਤੁਹਾਡੀ ਉਹ ਇੱਕ ਚਿੱਠੀ ਵਾਇਰਲ ਹੋਈ ਹੈ ਵੀ ਉਹ ਗੁਰਦੁਆਰਾ ਸਾਹਿਬ ਦੀ ਸਰਾਂ ਦੇ ਅੰਦਰ ਉਹ ਤੰਬਾਕੂ, ਬੀੜੀ, ਸ਼ਰਾਬ, ਸਿਗਰਟਾਂ ਪੀ ਰਹੇ ਸੀ ਫੌਜ ਦੇ ਬੰਦੇ, ਉਹ ਕੀ ਹੈ ਸਾਰਾ ਮਸਲਾ?
ਹਾਂ ਜੀ, ਹਾਂ ਹਾਂਜੀ। ਇੱਦਾਂ ਕਿ ਤੁਹਾਨੂੰ ਪਤਾ ਜਿਵੇਂ ਕਿਸਾਨੀ ਅੰਦੋਲਨ ਚੱਲ ਰਿਹਾ ਹੈਗਾ ਅਤੇ ਹਰਿਆਣਾ ਜਿੱਥੇ ਸਾਰੀ ਪੈਰਾਮਿਲਟਰੀ ਫੋਰਸਿਸ, ਹਰਿਆਣਾ ਪੁਲਿਸ, ਕਈ ਤਰ੍ਹਾਂ ਦੀ ਫੋਰਸਾਂ ਲਾਈਆਂ ਨੇ ਇਹਨਾਂ ਨੇ।
ਹਾਂਜੀ। ਹਾਂਜੀ।
ਅਤੇ ਇੱਥੇ ਹਰਿਆਣਾ ਕਮੇਟੀ ਜੋ ਤੁਹਾਨੂੰ ਪਤਾ ਉਹਦੇ ਸਾਰੇ ਨੁਮਾਇੰਦੇ ਤਕਰੀਬਨ ਸਰਕਾਰੀ ਨੁਮਾਇੰਦੇ ਹੈਗੇ ਨੇ,
ਸਰਕਾਰੀ ਹੈ ਸਾਰੇ, ਹਾਂ ਬਿਲਕੁਲ।
ਅਤੇ ਉਹ ਉਹਨਾਂ ਕੋਲ ਇਹਨਾਂ ਨੂੰ ਕਮਰੇ ਕੁਮਰੇ ਲਏ ਹੋਣੇ ਨੇ।
ਹਾਂਜੀ।
ਅਤੇ ਤੇਰ੍ਹਾਂ ਤਰੀਕ ਨੂੰ ਸੰਗਤਾਂ ਇੱਕ ਤਾਂ ਭਾਰੀ ਰੋਸ ਸੀਗਾ ਵੀ ਇਹ ਵੀ ਸਾਡੇ ਬੰਦਿਆਂ 'ਤੇ ਗੋਲੇ ਵਰਸਾ ਰਹੇ ਨੇ, ਸਾਰਾ ਦਿਨ ਇਹਨਾਂ ਨੇ ਅੱਥਰੂ ਗੈਸ ਦੇ ਗੋਲੇ ਸੁੱਟੇ shambuborder 'ਤੇ।
ਹਾਂ।
ਅਤੇ ਸਾਡੇ ਮੰਜੀ ਸਾਹਿਬ ਤੋਂ ਦੋ ਢਾਈ ਕਿਲੋਮੀਟਰ ਹੀ ਹੈ। ਸੰਗਤਾਂ 'ਤੇ ਇਹ ਭਾਰੀ ਰੋਸ ਸੀ ਵੀ ਸਾਰਾ ਸਾਰੇ ਇੱਥੇ ਅਸਲਾ ਰੱਖ ਕੇ ਸਾਨੂੰ ਮਾਰ ਰਹੇ ਨੇ, ਮੁੰਡਿਆਂ 'ਚ ਬੜਾ ਰੋਸ ਸੀਗਾ।
ਸਾਡੇ ਨੌਜਵਾਨਾਂ ਨੂੰ ਇਹ ਉੱਥੇ ਮਾਰ ਰਹੇ ਨੇ ਤੇ ਇੱਥੇ ਆ ਬਹਿ ਗਏ ਨੇ ਆ ਕੇ।
ਹਾਂ ਹਾਂ ਸੋ ਅਤੇ ਇਹ ਇਸੇ ਵਿਚਕਾਰ ਕਿਸੇ ਨੂੰ ਪਤਾ ਲੱਗਿਆ ਵੀ ਇਹ ਥੋੜ੍ਹੇ ਬੀੜੀ ਸਿਗਰਟ ਵੀ ਪੀ ਰਹੇ ਨੇ ਕਿਸੇ ਸਿੰਘ ਨੂੰ।
ਅੱਛਾ, ਉਹ ਪਤਾ ਕਿਵੇਂ ਲੱਗਿਆ?
ਉਹਨੇ ਕਿਸੇ ਨੇ ਦੇਖ ਲਿਆ ਹੋਣਾ
ਓਕੇ।
ਪਿੱਛੋਂ, ਉਹਦਾ ਰੌਲਾ ਰੌਲਾ ਪਾਇਆ ਅਤੇ ਇਸ ਵਿਚਕਾਰ ਕੋਈ ਸੰਗਤ ਦਾ ਬੰਦਾ ਆਇਆ ਹੋਣਾ ਤੇ ਕਮਰਾ ਮੰਗਿਆ ਹੋਣਾ,
ਠੀਕ। ਓਕੇ।
ਗੁਰੂ ਘਰ 'ਚ ਯਾਤਰੂ ਆਇਆ ਹੋਣਾ ਕੋਈ,
ਹਾਂਜੀ।
ਤੇ ਉਹ ਕਹਿੰਦੇ ਜੀ ਕਮਰਾ ਹੈ ਨਹੀਂ ਇੱਥੇ, ਮੁਲਾਜ਼ਮ ਕਹਿੰਦਾ।
ਹੂੰ।
ਤੇ ਜਿਹੜੇ ਮੁੰਡੇ ਸੇਵਾ ਕਰ ਉਹਨਾਂ ਦਾ ਰੋਸ ਆ ਗਿਆ ਵੀ ਗੁਰੂ ਘਰ ਦੇ ਕਮਰੇ ਤਾਂ ਯਾਤਰੂਆਂ ਲਈ ਹੈਗੇ ਨੇ, ਸੰਗਤ ਲਈ ਨੇ,
ਹੂੰ, ਤੇ ਸੰਗਤ ਨੂੰ ਦੇ ਨਹੀਂ ਰਹੇ,
ਸੰਗਤ ਨੂੰ ਸੰਗਤ ਨੂੰ ਦੇ ਨਹੀਂ ਰਹੇ ਤੇ ਇਹ
ਫੌਜ ਨੂੰ ਬਿਠਾ ਰੱਖਿਆ।
ਫੌਜ ਨੂੰ ਵੀ ਠਾ ਰੱਖਿਆ। ਚਲੋ ਜੀ, ਕਾਫੀ ਸੰਗਤ ਕਾਫੀ ਇਕੱਠੀ ਹੋ ਗਈ, ਮੈਨੂੰ ਵੀ ਫੋਨ ਆਇਆ, ਮੈਂ ਵੀ ਚਲੇ ਗਿਆ ਸੀ ਉੱਥੇ ਹੀ, ਕਾਫੀ ਰੋਸ ਸੀ ਸੰਗਤ ਵਿੱਚ।
ਹੂੰ।
ਤੇ ਮੈਂ ਕਿਹਾ ਵੀ ਤਲਾਸ਼ੀ ਲੈਂਦੇ ਹਾਂ ਕਮਰੇ ਦੀ, ਲੋਕਲ ਮੈਂਬਰ ਨੂੰ ਬੁਲਾਇਆ,
ਹੂੰ।
ਉਹ ਪਹਿਲੇ ਜਾਵੇ ਨਾ, ਫਿਰ ਅੰਦਰ ਗਏ ਅਸੀਂ। ਫਿਰ ਤਲਾਸ਼ੀ ਲੈਣ ਤੋਂ ਪਹਿਲੇ ਉਹ ਕਹਿੰਦਾ ਵੀ ਉਹਨੂੰ ਬੁਲਾਉਂਦੇ ਹਾਂ ਜਿਨ੍ਹਾਂ ਨੇ ਉਠਾਇਆ, ਜਿਹੜਾ ਲੋਕਲ ਪੁਲਿਸ ਵਾਲਾ।
ਹੂੰ। ਹੂੰ।
ਉਹ ਆਇਆ, ਉਹਨੇ ਆਉਣ 'ਤੇ ਝੱਟ ਲਾ ਤਾ, ਅਸੀਂ ਫਿਰ ਆ ਗਏ ਥੱਲੇ, ਇਤਨੇ ਹੋਰ ਫੌਜ ਆ ਗਈ ਜੀ।
ਹੂੰ। ਹੂੰ।
ਅਸੀਂ ਉਹਨਾਂ ਨੂੰ ਅੰਦਰ, ਅਸੀਂ ਬਾਹਰ ਗੇਟ 'ਤੇ ਹੀ ਰੋਕ ਲਿਆ।
ਹੂੰ।
ਕਹਿੰਦੇ ਵੀ ਅਸੀਂ ਇੱਥੇ ਰੁਕੇ। ਮੈਂ ਕਿਹਾ ਠੀਕ ਹੈ ਰੁਕੇ। ਤੇ ਕਹਿੰਦੇ ਵੀ ਸਾਨੂੰ ਜਾਣ ਕਿਉਂ ਨਹੀਂ ਦੇ ਰਹੇ? ਮੈਂ ਕਿਹਾ ਇਹ ਕਾਰਨ ਹੈ। ਕਹਿੰਦੇ ਅਸੀਂ ਤਾਂ ਕਿਸੇ ਨੇ ਨਹੀਂ ਪੀਤੀ।
ਹੂੰ।
ਇਨ ਬਿਟਵੀਨ ਇਹਨਾਂ ਦਾ ਆਈ ਜੀ ਆ ਗਿਆ ਕੋਈ ਸੀ ਆਰ ਪੀ ਵਾਲਿਆਂ ਦਾ।
ਹੂੰ। ਹੂੰ।
ਉਹਨੂੰ ਕਿਹਾ, ਕਹਿੰਦਾ ਵੀ ਸਾਨੂੰ ਤਾਂ ਸਿਰਫ ਇਹੀ ਕਿਹਾ ਗਿਆ ਸੀ ਵੀ ਦਾਰੂ ਨਹੀਂ ਪੀਣੀ ਤੇ ਮੀਟ ਨਹੀਂ ਖਾਣਾ ਇੱਥੇ।
ਹੂੰ।
ਤੇ ਕਹਿੰਦਾ ਜੇ ਕਹਿੰਦਾ ਮੈਂ ਮਨਾ ਨਹੀਂ ਕਰਦਾ, ਮੇਰੇ ਬੰਦਿਆਂ ਨੇ ਬੀੜੀ ਪੀ, ਸਿਗਰਟ ਪੀ ਗਈ ਹੋਣੀ, ਤੇ ਜੇ ਉਹਦੇ ਇਸ ਤਰ੍ਹਾਂ ਦੀ ਇੱਥੇ ਮਨਾਹੀ ਆ, ਸਾਨੂੰ ਪਤਾ ਨਹੀਂ ਸੀ, ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਉਹ ਆਈ ਜੀ ਕਹਿੰਦਾ।
ਹੂੰ।
ਤੇ ਚਲੋ ਸੰਗਤਾਂ ਨੇ ਕਿਹਾ ਵੀ ਫਿਰ ਤੁਸੀਂ ਹੁਣੇ ਖਾਲੀ ਕਰੋ।
ਹੂੰ।
ਇਨ ਬਿਟਵੀਨ ਉਹਨਾਂ ਨੇ ਇੱਥੇ ਲੋਕਲ ਐਸ ਪੀ ਨੂੰ ਗੱਲ ਕਰੀ ਹੋਣੀ ਹੈ।
ਹੂੰ।
ਤੇ ਜਦ ਐਸ ਪੀ ਸਾਹਿਬ ਨੂੰ ਪਤਾ ਚੱਲਿਆ ਵੀ ਇੱਥੇ ਦੱਸਿਆ ਵੀ ਇੱਧਰ ਬੀੜੀ ਸੀ, ਉਹਨਾਂ ਕਿਹਾ ਵੀ ਤੁਸੀਂ ਗੁਰੂ ਘਰ ਇਮੀਡੀਏਟ ਖਾਲੀ ਕਰ ਦਿਓ।
ਅੱਛਾ, ਉਹ ਮੰਨੇ ਨੇ ਵੀ ਅਸੀਂ ਸ਼ਰਾਬ ਮਤਲਬ ਕਿ ਸਿਗਰਟ ਬੀੜੀ ਪੀਤੀ।
ਨਹੀਂ, ਬੀੜੀ ਉਹ ਖੁਦ ਨਹੀਂ ਮੰਨਿਆ, ਕਹਿੰਦਾ ਮੇਰੇ, ਉਹਨੇ ਕਿਹਾ ਵੀ ਮੇਰੇ ਬੰਦਿਆਂ ਨੇ ਪੀਤੀ ਹੋਣੀ ਹੈ।
ਓਕੇ।
ਕਹਿੰਦੇ ਸਾਡੇ ਬੰਦੇ ਪੀਂਦੇ ਨੇ, ਝਾਰਖੰਡ ਸਾਈਡ ਦੇ ਸੀਗੇ ਉਹਨਾਂ।
ਪਰ ਸਾਨੂੰ ਇਹ ਵੀ ਪਤਾ ਲੱਗਿਆ ਸੀ ਵੀ ਉਹ ਜਦੋਂ ਤੁਸੀਂ ਅੰਦਰ ਗਏ ਤਲਾਸ਼ੀ ਲੈਣ ਤੇ ਉੱਥੇ ਸਿਗਰਟ, ਸ਼ਰਾਬ ਦੀਆਂ ਬੋਤਲਾਂ, ਸੋਡੇ ਦੀ ਬੋਤਲ ਤੇ।
ਹਾਂ, ਉਹ ਪੂਰੀ ਗੱਲ ਸੁਣੋ, ਉਹ ਮੰਜੀ ਸਾਹਿਬ ਸਾਨੂੰ ਨਹੀਂ ਮਿਲੀਆਂ। ਆਓ ਫਿਰ ਇਹ panjokharaSahib ਵੀ ਇੱਥੋਂ ਥੋੜ੍ਹੀ ਦੂਰ ਸਥਾਨ ਹੈ, ਉੱਥੇ ਠਹਿਰੇ ਹੋਏ ਸੀਗੇ ਉਹ।
ਅੱਛਾ, ਇਹ ਇਹ ਘਟਨਾ ਹੈਗੀ ਮੰਜੀ ਸਾਹਿਬ ਦੀ।
ਹਾਂ, ਇਹ ਤੇਰਾਂ ਤਰੀਕ ਦੀ ਹੈ। ਅਸੀਂ ਰਾਤ ਨੂੰ ਉਹ ਚਲੇ ਗਏ, ਰਾਤੀ ਅਸੀਂ ਕੱਟ ਉੱਥੇ ਵੀ ਉਹਨਾਂ ਨੂੰ ਵੀ ਆਊਟ ਕਰਤਾ, ਚਲੇ ਗਏ ਬਾਰਾਂ ਸਾਢੇ ਬਾਰਾਂ ਵਜੇ।
ਹੂੰ ਹੂੰ।
ਚਲੋ ਅਸੀਂ ਫਿਰ ਫਿਰ ਕੱਲ੍ਹ ਰਾਤੀ ਫਿਰ ਮੈਨੂੰ ਕਿਸੇ ਦੱਸਿਆ ਵੀ panjokharaSahib ਵੀ ਠਹਿਰੇ ਹੋਏ ਨੇ,
ਅੱਛਾ।
ਤੇ ਮੈਂ ਫਿਰ panjokharaSahib ਥੋੜ੍ਹੇ ਇੱਕ ਤਾਂ ਸਿੰਘਾਂ ਦੀ ਡਿਊਟੀ ਲਾਈ। ਅੱਜ ਫਿਰ ਉਹਨਾਂ ਨੇ ਸਵੇਰੇ ਵੜ ਕੇ ਤਲਾਸ਼ੀ ਲਈ ਤੇ ਦੇਖਿਆ ਇੱਕ ਦੋ ਬੰਦੇ ਸ਼ੇਵ ਕਰ ਰਹੇ ਸੀਗੇ ਸਰਾਂ ਦੇ ਵਿੱਚ।
ਹੂੰ ਹੂੰ।
ਤੇ ਫਿਰ ਉਹਨਾਂ ਤਲਾਸ਼ੀ ਲਈ, ਉੱਥੋਂ ਮਿਲੇ ਸਾਨੂੰ ਦਾਰੂ ਦੇ ਅੱਧੇ ਬੋਤਲ ਖਾਲੀ ਮਿਲੀਆਂ, ਬੀੜੀਆਂ, ਹਾਂ ਸ਼ਰਾਬ ਦੀ ਖਾਲੀ ਬੋਤਲ ਮਿਲੀ, ਬੀੜੀ ਸਿਗਰਟ ਦੇ ਜੋ ਪਾਊਚ ਜੋ ਹੁੰਦੇ ਨੇ ਪੈਕਟ, ਪੁੜੀਆਂ ਮਿਲੀਆਂ ਜਰਦੇ ਦੀਆਂ, ਇਹ ਮਿਲਿਆ ਸਭ ਕੁਛ।
ਬੋਤਲਾਂ ਖਾਲੀ, ਸ਼ਰਾਬ ਦੀਆਂ ਬੋਤਲਾਂ। ਹੂੰ। ਜਰ ਤੰਬਾਕੂ ਜਰਦੇ ਦੀਆਂ।
ਹਾਂਜੀ ਹਾਂਜੀ।
ਅੱਛਾ ਅੱਛਾ, ਫਿਰ ਤੁਸੀਂ ਮੈਨੇਜਰ ਨਾਲ ਗੱਲ ਕੀਤੀ?
ਹੈਲੋ।
ਹਾਂਜੀ।
ਹਾਂ ਹਾਂ, ਫਿਰ ਸੰਗਤ ਕਾਫੀ ਰੋਸ ਵਿੱਚ ਆਈ। ਖੈਰ ਚਲੋ ਸੰਗਤ ਕੁੱਟਣ ਨੂੰ ਹੀ ਪੈ ਰਹੀ ਸੀ ਮੈਨੇਜਰਾਂ ਨੂੰ, ਫਿਰ ਕਿਸੇ ਵਿੱਚ ਵਿਚਾਲੇ ਪੈ ਗਏ। ਉਹਨਾਂ ਕਿਹਾ ਵੀ ਸਾਨੂੰ ਤਾਂ ਉੱਪਰੋਂ ਜਿਵੇਂ ਆਰਡਰ ਆਇਆ, ਮੈਂਬਰਾਂ ਨੇ ਜਿਵੇਂ ਕਿਹਾ ਸੀ ਤੇ ਜਗ੍ਹਾ ਦੇ ਦਿੱਤੀ।
ਹੂੰ ਹੂੰ। ਨਹੀਂ, ਫਿਰ ਤੁਸੀਂ ਇਹ ਨਹੀਂ ਪੁੱਛਿਆ ਵੀ ਇਹ ਕਿਹਦੇ ਆਰਡਰ ਦੇ ਨਾਲ ਜਾਂ ਕਿਹਦੇ ਇਸ ਦਿੱਤੇ ਗਏ, ਕਿਹਦੀ ਆਗਿਆ ਨਾਲ ਦਿੱਤੇ ਗਏ ਫੌਜ ਨੂੰ ਇੱਥੇ ਰਹਿਣ ਲਈ, ਆਗਿਆ ਕਿਵੇਂ ਮਿਲ?
ਕਾਫੀ ਰੋਸ ਸੀ। ਆਓ ਮਨੇ ਹਾਂ ਮੈਨੇਜਰ ਕਹਿੰਦਾ ਸਾਨੂੰ ਤਾਂ ਉੱਪਰੋਂ ਮੈਂਬਰਾਂ ਦਾ ਹੁਕਮ ਆਇਆ ਹੈਗਾ ਮੈਂਬਰਾਂ ਦਾ।
ਕਿਸੇ ਮੈਂਬਰ ਦਾ ਕੋਈ ਨਾਮ ਵਗੈਰਾ?
ਤੇ ਫਿਰ ਅਸੀਂ ਮੈਨੇਜਰ ਨੂੰ ਪੁੱਛਿਆ, ਇੱਕ ਐਗਜ਼ੀਕਿਊਟਿਵ ਮੈਨੇਜਰ ਹੈ ਕੋਈ ਵਿਨਰ ਸਿੰਘ ਹੈ।
ਹੂੰ। ਕੌਣ?
ਹਾਂ। ਹੈਲੋ।
ਹਾਂਜੀ ਹਾਂਜੀ। ਨਹੀਂ, ਤੁਸੀਂ ਪੁੱਛਿਆ ਨਹੀਂ ਵੀ ਉਹ ਕਿਸੇ ਮੈਨੇਜ ਕਿਸੇ ਮੈਂਬਰ ਦਾ ਨਾਮ?
ਹਾਂ ਹਾਂ ਪੁੱਛਿਆ, ਹਾਂ ਮੈਨੇਜਰ ਨੂੰ ਪੁੱਛਿਆ, ਹਾਂ ਹਾਂ ਇੱਕ ਮੈਂਬਰ ਦਾ ਨਾਂ ਲਿਆ ਉਹਨੇ, ਕੋਈ ਵਿਨਰ ਸਿੰਘ ਹੈ ਐਗਜ਼ੀਕਿਊਟਿਵ ਮੈਂਬਰ, ਕਹਿੰਦਾ ਉਹਦਾ ਫੋਨ ਆਇਆ ਸੀ ਜੋ ਮੈਨੇਜਰ ਦਾ।
ਵਿਨਰ ਸਿੰਘ?
ਵਿਨਰ ਸਿੰਘ, ਵਿਨਰ ਵਿਨਰ ਵਿਜੇਤਾ ਨਹੀਂ ਹੁੰਦਾ, ਵਿਨਰ ਸਿੰਘ ਇੰਗਲਿਸ਼ ਦਾ, ਹਾਂ ਐਗਜ਼ੀਕਿਊਟਿਵ ਮੈਂਬਰ ਹੈ ਕੋਈ।
ਹਾਂ, ਵਿਨਰ ਸਿੰਘ ਹੈ ਕੋਈ ਮੈਂਬਰ। ਅੱਛਾ, ਉਹਨੇ ਉਹਨੇ ਕਿਹਾ ਵੀ ਇਹ ਦੇ ਦਿਓ ਕਮਰੇ,
ਹਾਂਜੀ ਹਾਂਜੀ ਹਾਂਜੀ, ਜੋ ਮੈਨੇਜਰ ਨੇ ਸਾਨੂੰ ਦੱਸਿਆ।
ਮੈਨੇਜਰ ਦੱਸਣ ਮੁਤਾਬਕ।
ਹਾਂ ਹਾਂ
ਤੇ ਹੁਣ ਫੌਜ ਚਲੀ ਗਈ ਉੱਥੋਂ।
ਹਾਂ, ਉਹ ਸਭ ਚਲੇ ਗਏ ਉੱਥੋਂ, ਚਲੇ ਗਏ। ਸੋਲਾਂ ਸਤਾਰਾਂ ਅਠਾਰਾਂ ਨੂੰ ਬਹੁਤ ਵੱਡਾ ਸਮਾਗਮ ਹੈ, ਸਾਲਾਨਾ ਸਮਾਗਮ panjokharaSahib ਸੰਗਤ।
ਹੂੰ।
ਹਾਂ
ਠੀਕ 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 ਠੀਕ।
ਹਾਂਜੀ,
ਓਕੇ ਭਾਈ ਸਾਹਿਬ, ਧੰਨਵਾਦ ਤੁਹਾਡਾ ਬਹੁਤ ਬਹੁਤ, thank you.
ਕੋਈ ਨਹੀਂ, ਠੀਕ ਹੈ Sukhveer Singh.
Okay. ਤੁਹਾਡੀ ਇੱਕ ਚਿੱਠੀ ਜਿਹੜੀ ਹੈ ਉਹ ਵਾਇਰਲ ਹੋਈ ਹੈ ਵੀ ਗੁਰਦੁਆਰਾ manjiSahibAmbala ਵਿੱਚ ਜਿਹੜੀਆਂ ਕੁਝ ਪੁਲਿਸ ਤੇ ਫੌਜ ਦੀਆਂ ਟੁਕੜੀਆਂ ਸੀਗੀਆਂ ਉਹਨਾਂ ਨੂੰ ਥਾਂ ਦਿੱਤੀ ਗਈ ਤੇ ਉਹ ਉਹ ਉੱਥੇ ਸਿਗਰਟ ਬੀੜੀ ਤੰਬਾਕੂ ਦੀ ਵਰਤੋਂ ਵੀ ਕਰ ਰਹੇ ਸੀ।
ਠੀਕ ਹੈ ਜੀ। ਹਾਂਜੀ।
ਉਹ ਉਹ ਤੁਹਾਡੀ ਚਿੱਠੀ ਹੈ, ਤੁਹਾਡਾ ਨਾਮ ਹੀ ਹੈ ਨਾ ਜਗਦੀਪ ਸਿੰਘ?
ਹਾਂਜੀ ਵੀਰ, ਹਾਂ ਹਾਂਜੀ ਵੀਰ, ਹਾਂਜੀ।
ਉਹ ਕੀ ਹੈ ਜੀ ਸਾਰੀ ਘਟਨਾ, ਕੀ ਹੈ ਉਹ ਸਾਰਾ?
ਵੀਰ, ਉਹ ਨਾ ਸਾਡੇ ਕੋਲ ਮੈਂਬਰ ਆਏ ਸੀ ਹੁਣੇ, ਜਿਹੜੇ ਪੁਰਾਣੇ ਪੁਰਾਣੇ ਮੈਂਬਰ ਸੀ ਨਾ, ਉਹ ਆਏ ਸੀ,
ਅੱਜ ਅੱਜ ਆਏ ਸੀ?
ਅੱਜ ਆਏ ਸੀ।
ਹਾਂਜੀ।
ਉਹ ਤੋਂ ਪਹਿਲਾਂ ਇੱਥੇ panjokharaSahib ਹੰਗਾਮਾ ਪਹਿਲਾਂ ਹੀ ਹੋ ਹੋ ਰਿਹਾ ਸੀ।
ਤੇ panjokharaSahib ਵੀ ਥਾਂ ਦਿੱਤੀ ਗਈ ਹੈ?
ਨਹੀਂ ਨਹੀਂ, panjokharaSahib ਪਤਾ ਕੀ ਹੋਇਆ, ਮਤਲਬ ਇੱਥੇ ਇਤਿਹਾਸਿਕ ਗੁਰਦੁਆਰਾ ਹੈ ਪਾਤਸ਼ਾਹੀ ਅੱਠਵੀਂ ਦਾ।
ਹਾਂਜੀ।
ਮਹਾਰਾਜਾ ਮਹਾਰਾਜਾ ਹਰਕ੍ਰਿਸ਼ਨ ਸਾਹਿਬ ਨਾ ਅੱਠਵੇਂ ਪਾਤਸ਼ਾਹ ਇੱਥੇ ਆਏ ਸੀ ਤੇ ਇਤਿਹਾਸਿਕ ਗੁਰਦੁਆਰਾ ਹੈ panjokharaSahib, ਇਹ ਅੰਬਾਲੇ ਦੇ ਵਿੱਚ ਪੈਂਦਾ।
ਕਿੱਥੇ ਕਿੱਥੇ ਗੁਰਦੁਆਰਾ ਸਾਹਿਬ? ਹਾਂ ਹਾਂ, ਗੁਰੂ ਹਰਕ੍ਰਿਸ਼ਨ ਸਾਹਿਬ ਦਾ।
ਹਾਂਜੀ ਹਾਂਜੀ।
ਹਾਂਜੀ।
ਇੱਥੇ ਇੱਥੇ ਜਦੋਂ ਆਪਣੇ ਇਹ ਕਿਸਾਨ ਆ ਰਹੇ ਸੀ ਨਾ ਉੱਧਰੋਂ, ਮਤਲਬ ਪੰਜਾਬ ਤੋਂ shambuborder ਤੇ ਨਾਕਾ ਲੱਗਿਆ ਹੋਇਆ ਸੀ,
ਹਾਂਜੀ। ਹਾਂਜੀ।
ਜਿਹੜਾ ਆਪਾਂ ਕਾਫੀ ਦਿਨ ਤੋਂ ਦੇਖ ਹੀ ਰਹੇ ਹਾਂ ਉਹ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਹਾਂਜੀ, ਤਾਂ ਉਸ ਵਾਸਤੇ ਨਾ ਮਤਲਬ ਬਾਰਾਂ ਤਰੀਕ ਨੂੰ ਇੱਥੇ ਪੁਲਿਸ ਦੀ ਟੁਕੜੀ ਜਾਂ ਪਤਾ ਨਹੀਂ ਫੌਜ ਦੀ ਕਿਹੜੀ ਟੁਕੜੀ ਆ ਉਹ,
ਹਾਂ।
ਮਤਲਬ ਉਹ ਜਿਵੇਂ ਉਹਨਾਂ ਨੇ ਦੱਸਿਆ, ਉਹ ਕਹਿੰਦੇ ਆਰ ਏ ਐਫ ਫੋਰਸ ਹੈ ਸ਼ਾਇਦ ਉਹ,
ਆਰ ਏ ਐਫ, ਹਾਂ ਠੀਕ ਹੈ।
ਪਤਾ ਨਹੀਂ ਉਹ ਫੁੱਲ ਫਾਰਮ ਵੀ ਦੱਸ ਰਹੇ ਸੀ, ਇੰਨਾ ਮਤਲਬ ਧਿਆਨ ਨਹੀਂ ਰਿਹਾ ਮੇਰੇ।
ਹੂੰ।
ਤੇ ਉਹ ਫੋਰਸ ਵਾਲੇ ਤੇ ਇੱਥੇ ਪੰਜੋਖਰਾ ਥਾਣੇ 'ਚ ਡਿਊਟੀ ਹੈ ਪੁਲਿਸ ਵਾਲਿਆਂ ਦੀ ਆ, ਪਤਾ ਨਹੀਂ ਫੌਜ ਵਾਲਿਆਂ ਦੀ ਹੈ ਜਿਹਨਾਂ ਦੀ ਵੀ।
ਹੂੰ।
ਤੇ ਪੰਜੋਖਰੇ ਵਾਲੇ ਜਿਹੜੇ ਬੰਦੇ ਹੈ ਉਹ ਇੱਥੇ ਆਪਣਾ ਵੀ ਪਿੰਡ panjokharaSahib ਹੀ ਪੈਂਦਾ,
ਹੂੰ।
ਉਹ ਗੁਰਦੁਆਰਾ ਸਾਹਿਬ ਰੁਕੇ ਹੋਏ ਸੀ ਬਾਰਾਂ ਤਰੀਕ ਤੋਂ।
ਬਾਰਾਂ ਤਰੀਕ ਤੋਂ ਰੁਕੇ ਹੋਏ ਸੀ ਉੱਥੇ।
ਤੇ ਬਾਰਾਂ ਤਰੀਕ ਤੋਂ ਲੈ ਕੇ ਉਹ ਮਤਲਬ ਲਗਾਤਾਰ ਇੱਥੇ ਰਹਿ ਰਹੇ ਸੀ, ਪੰਦਰਾਂ ਹੋ ਗਈ ਅੱਜ।
ਹੂੰ। ਹਾਂਜੀ।
ਅੱਜ ਸ- ਅੱਜ ਸਵੇਰੇ ਇੱਥੇ ਨਾ ਸਰਾਂ ਦੇ ਬਾਹਰ ਬਾਥਰੂਮ ਨੇ,
ਹੂੰ।
ਉੱਥੇ ਕੋਈ ਬੰਦਾ ਸ਼ੇਵ ਕਰਦਾ ਸੀ ਉਹਨਾਂ ਦਾ।
ਸ਼ੇਵਿੰਗ ਕਰ ਰਿਹਾ ਸੀ?
ਨਹੀਂ ਨਹੀਂ, ਸ਼ੇਵ ਸ਼ੇਵ ਮਤਲਬ ਜਿਹੜੀ ਆਪਣੀ ਦਾੜੀ ਸ਼ੇਵ ਕਰਦੇ ਆ ਨਾ।
ਹਾਂ, ਦਾੜੀ ਸ਼ੇਵ ਕਰ ਰਿਹਾ ਸੀ।
ਹਾਂਜੀ, ਸ਼ੇਵਿੰਗ ਕਰਦਾ ਸੀ ਉਹ।
ਹੂੰ।
ਤੇ ਬੰਦੇ ਨੂੰ ਓਪਰਾ ਲੱਗਿਆ, ਕੋਈ ਕਿਸੇ ਨੇ ਦੇਖਿਆ ਉਹ ਜਾ ਕੇ, ਉਹਨੇ ਬਾਹਰ ਆ ਕੇ ਪਿੰਡ ਵਿੱਚ ਇੱਕ ਦੋ ਬੰਦੇ ਨੂੰ ਕਿਹਾ,
ਹੂੰ। ਹੂੰ।
ਉਹਨਾਂ ਨੇ ਫੋਨ ਕਰਕੇ ਇੱਕ ਦੂਜੇ ਨੂੰ, ਦਸ ਹੋ ਗਏ, ਵੀਹ ਹੋ ਗਏ, ਸੌ ਦੋ ਸੌ ਬੰਦਾ ਹੋ ਗਿਆ।
ਹੂੰ।
ਤੇ ਉਹ ਸਾਰੇ ਬੰਦੇ ਜਾ ਕੇ ਫਿਰ ਅੰਦਰ ਚਲੇ ਗਏ ਗੁਰਦੁਆਰਾ ਸਾਹਿਬ।
ਅੱਜ ਅੱਜ ਸਵੇਰੇ?
ਅੱਜ ਸਵੇਰੇ ਨੌ ਦਸ ਵਜੇ ਦੇ ਵਿੱਚ ਦੀ ਗੱਲ ਹੋਏਗੀ।
ਠੀਕ ਠੀਕ, ਓਕੇ।
ਹਾਂਜੀ, ਮਤਲਬ ਪੰਦਰਾਂ ਤਰੀਕ ਨੂੰ ਅੰਦਰ ਪਤਾ ਲੱਗਿਆ।
ਹਾਂ।
ਜਦੋਂ ਪਤਾ ਲੱਗਿਆ ਤੇ ਉਹਨਾਂ ਨੇ ਮੇਜਰ ਸਾਹਿਬ ਨੂੰ ਮਿਲ ਮਿਲਣਾ ਚਾਹਿਆ, ਮੇਜਰ ਸਾਹਿਬ ਉੱਥੇ ਹੈਗੇ ਨਹੀਂ ਸੀ।
ਹਾਂ।
ਤੇ ਉਹਨਾਂ ਨੂੰ ਫੋਨ ਕੀਤਾ, ਉੱਥੇ ਇੱਕ ਦੋ ਆਪਣੀ ਉਹ ਚੈਨੀ ਖੈਨੀ ਜਿਹੀ ਹੁੰਦੀ, ਪਤਾ ਨਹੀਂ ਕਿਹੜੀ ਹੁੰਦੀ ਉਹ ਤੰਬਾਕੂ ਦੀ,
ਹਾਂ।
ਇੱਕ ਉਹਦੀ ਪੁੜੀ ਮਿਲੀ ਤੇ
ਤੰਬਾਕੂ ਦੇ ਪੁੜੀਆਂ ਮਿਲੀਆਂ, ਪੈਕਟ ਮਿਲੇ, ਕਹਿ ਲਓ ਸੁੱਟੇ ਹੋਏ।
ਹਾਂਜੀ, ਨਹੀਂ ਨਹੀਂ, ਉਹਨਾਂ ਦੇ ਕਮਰੇ ਚੋਂ ਮਿਲੇ ਮਤਲਬ।
ਅੱਛਾ, ਤੁਸੀਂ ਕਮਰੇ ਦੇ ਅੰਦਰ ਚਲੇ ਗਏ।
ਬਾਕੀ ਮਤਲਬ ਉਹ ਨਾ ਜਿਵੇਂ ਬਾਹਰ ਉਹ ਕਰਦੇ ਸੀ ਨਾ, ਸ਼ੇਵਿੰਗ ਕਰਦੇ ਸੀ ਬਾਹਰ, ਉਹ ਤਾਂ ਸ਼ੇਵਿੰਗ ਵਾਲਾ ਤਾਂ ਉਹ ਬਾਹਰੇ ਪਿਆ ਸੀ ਉਹਨਾਂ ਦੇ ਕਮਰੇ ਦੇ ਬਾਹਰ ਮਤਲਬ।
ਹੂੰ। ਹੂੰ। ਹੂੰ।
ਤੇ ਜਿਹੜੀ ਉਹ ਪੁੜੀਆਂ ਨਸ਼ੇ ਦੀਆਂ, ਜਦੋਂ ਇੱਥੇ ਪਿੰਡ ਵਾਲੇ ਇਕੱਠੇ ਹੋ ਕੇ ਗਏ ਕਿ ਇਹਨਾਂ ਨੂੰ ਬਾਹਰ ਕੱਢਣਾ ਵੀ ਇੱਥੇ ਨਹੀਂ ਰਹਿਣੇ ਚਾਹੀਦੇ ਇਹ,
ਹੂੰ। ਹੂੰ।
ਤੇ ਸਾ- ਸਾਰੇ ਪਿੰਡ ਵਾਲਿਆਂ ਨੇ ਜਦੋਂ ਅੰਦਰ ਦੇਖਿਆ ਤਾਂ ਉੱਥੇ ਇੱਕ ਉਹਦੀ ਤੰਬਾਕੂ ਦੀ ਪੂੜੀਆਂ ਮਤਲਬ,
ਹੂੰ।
ਇੱਕ ਬਾਅਦ ਜਦੋਂ ਹੋਰ ਸਾਡੇ ਲੋਕ ਉੱਥੇ ਨੂੰ ਇੱਕ ਦਾਰੂ ਦੀ ਬੋਤਲ ਤੇ ਸੋਡਾ ਦੇ ਪਾਣੀ ਦੀ ਬੋਤਲ ਮਿਲੀ।
ਹੂੰ। ਦਾਰੂ ਦੀ ਬੋਤਲ, ਸੋਡੇ ਦੀ ਬੋਤਲ, ਤੰਬਾਕੂ।
ਬਸ ਖਾਲੀ ਬੋਤਲ ਮਿਲੀਆਂ, ਇੱਕ ਸੋਡੇ ਦੀ, ਇੱਕ ਪਾਣੀ ਦੀ ਤੇ ਇੱਕ ਦਾਰੂ ਦੀ,
ਹੂੰ। ਦਾਰੂ ਸ਼ਰਾਬ ਦੀ, ਓਕੇ।
ਸ਼ਰਾਬ ਸ਼ਰਾਬ ਦੀ।
ਹੂੰ।
ਤੇ ਉਹਨਾਂ ਦੀ ਉਹ ਮਿਲਣ ਕਰਕੇ ਫਿਰ ਉਹਨਾਂ ਨੂੰ ਸਾਰਿਆਂ ਨੂੰ ਇੱਥੋਂ ਮਤਲਬ ਬਾਹਰ ਕੱਢਿਆ ਗਿਆ ਪਿੰਡ ਚੋਂ।
ਤੇ ਤੁਸੀਂ ਜੈਕ ਮੈਨੇਜਰ ਨੂੰ ਪੁੱਛਿਆ ਨਹੀਂ ਵੀ ਇਹ ਕਿਹਨੇ ਕਿਹਨੇ ਆਰਡਰ ਇਹ ਆਰਡਰ ਕੀਤਾ?
ਮੈਨੇਜਰ ਨਾਲ ਨਹੀਂ ਨਹੀਂ, ਮੈਨੇਜਰ ਨਾਲ ਸਾਰੀ ਹੋਈ ਹੋਈ ਆ ਉਹ, ਜਿੰਨੇ ਵੀ ਮਤਲਬ ਵੀਡੀਓ ਬਕਾਇਦਾ ਵੀਡੀਓ ਹੈ ਸਾਡੇ ਕੋਲ ਤੇ ਲਾਈਵ ਹੈ ਰਿਕਾਰਡਿੰਗ ਕੀਤੀ ਹੋਈ।
ਤੁਸੀਂ ਭੇਜ ਸਕਦੇ ਹੋ ਵੀਡੀਓ ਸਾਨੂੰ?
ਉਹ ਭੇਜ ਦਿੰਦਾ ਮੈਂ, ਕੋਈ ਗੱਲ ਨਹੀਂ।
ਅੱਛਾ, ਤੇ ਉਹ ਫਿਰ ਮੈਨੇਜਰ ਉਸ ਜਵਾਬ ਨਹੀਂ ਮੰਗਿਆ ਵੀ ਇਹ ਤੁਸੀਂ ਪੁੱਛਿਆ ਨਹੀਂ ਵੀ ਇਹ ਕਿਹਨੇ ਤੁਹਾਨੂੰ ਕਿਹਾ ਸੀ ਇਹ ਦੇਣ ਵਾਸਤੇ ਜਾਂ ਇਹ ਡਿਮਾਂਡ?
ਮੈਨੇਜਰ ਮੈਨੇਜਰ ਸਾਹਿਬ ਪਹਿਲਾਂ ਤਾਂ ਕਹਿੰਦੇ ਸੀ ਇੱਥੇ ਵਾਲੇ ਜਿਹੜੇ, ਉਹ ਕਹਿੰਦੇ ਵੀ ਮੈਂ ਚਲੋ ਮੇਰੀ ਗਲਤੀ ਹੈ, ਕਹਿੰਦੇ ਪੁਲਿਸ ਵਾਲਿਆਂ ਨੇ ਰਿਕੁਐਸਟ ਕੀਤੀ ਤਾਂ ਮੈਨੂੰ ਕਮਰਾ ਦੇਣਾ ਪੈ ਗਿਆ, ਮੈਂ ਦੇਤਾ।
ਅੱਛਾ, ਪੁਲਿਸ ਵਾਲਿਆਂ ਨੇ ਰਿਕੁਐਸਟ ਕੀਤੀ ਆ ਕੇ
ਤੇ ਪੁਲਿਸ ਵਾਲਿਆਂ ਨੇ ਮਤਲਬ ਬਾਅਦ ਚ ਦੱਸਿਆ ਉਹਨੇ ਸ਼ਾਇਦ ਏ ਐਸ I ਸੀ, ਪਤਾ ਨਹੀਂ ਐਸ ਐਚ ਓ ਸੀ ਜਿਹੜਾ ਇੱਥੇ panjokharaSahib ਹੈ।
panjokharaSahib ਦੇ ਥਾਣੇ ਦਾ। ਹੂੰ।
ਹਾਂਜੀ, ਉਹ ਸਾਰੀ ਮੈਂ ਰਿਕਾਰਡਿੰਗ ਵਿੱਚ ਜਿਵੇਂ ਜਿੰਨਾ ਕੁ ਸਾਨੂੰ ਸੁਣਿਆ, ਜਿੰਨਾ ਕੁ ਪਤਾ ਲੱਗਿਆ ਵੀ ਉਹਨੇ ਕਹਿ ਉਹਨੇ ਕਹਿਤਾ ਮੌਕੇ ਤੇ ਕਿ ਮੈਂ ਰਿਕੁਐਸਟ ਕੀਤੀ ਇਸ ਕਰਕੇ ਇਹਨਾਂ ਨੂੰ ਦਿੱਤਾ।
ਹੂੰ। ਹੂੰ।
ਹੁਣ ਜਦ ਉਹ ਹਾਂਜੀ।
ਨਹੀਂ ਤੇ ਫਿਰ ਉਹ ਉਹ ਮਤਲਬ ਕਿ ਉਹ ਇਸ ਗੱਲ ਨੂੰ ਉਹ ਮਾਫੀ ਮੰਗਦਾ ਵੀ ਇਹ ਜਿਹੜੇ
ਨਹੀਂ ਨਹੀਂ, ਉਹ ਉਹ ਉਹਨੇ ਮਾਫੀ ਮੰਗ ਲਈ। ਉਹ ਕਹਿੰਦੇ ਵੀ ਫਿਰ ਇੱਥੇ ਪਿੰਡ ਵਾਲੇ ਕਹਿਣ ਲੱਗੇ ਵੀ ਚਲੋ ਜਿਹੜੇ ਪੰਜ ਪਿਆਰੇ ਆ ਨਾ, ਮਤਲਬ ਪੰਜ ਪਿਆਰੇ ਜੋ ਲਾਣਗੇ ਵੀ ਉਹ ਦੇਖ ਲਾਂਗੇ ਤਾਂ ਬਾਅਦ ਚ।
ਹੂੰ। ਹੂੰ।